ਇਹ ਦਾ ਨਾਮ ਜੀ ਡਾਕਟਰ ਪਿੰਡ ਪੈਂਚਲਾ ਪਟਿਆਲਾ ਹੈ। ਓਕੇ। ਕੀ ਕੀ ਪ੍ਰੋਬਲਮ ਆ ਸੀ ਮਾਨੀ ਬੋਡੀ ਸਰਵਿਸ ਜੂਸ ਵਰਤਨ ਤੋਂ ਪਹਿਲਾਂ ਤੁਹਾਨੂੰ? ਮੇਰੇ ਬੀਬੀ ਬਾਦ ਆਇਆ ਸੀ। ਕਿੰਨੇ ਕ ਟਾਈਮ ਤੋਂ ਜੀ? 2001 ਤੋਂ ਸੀ ਜੀ। ਅੱਛਾ ਜੀ, ਟੈਬਲੇਟ ਲੱਗੀ ਹੋਈ ਸੀ 2001। ਹਾਂਜੀ ਹਾਂਜੀ। ਓਕੇ, ਹੋਰ ਕੀ ਪ੍ਰੋਬਲਮ ਸੀ? ਬਹੁਤ ਕਿ ਤਕਾਬੜ ਬਹੁਤ ਜ਼ਿਆਦਾ ਸਰੀਰ ਵਿੱਚ ਸੀ। ਕਿੰਨੇ ਕ ਥਕਾਵਟ ਮਾੜਾ ਦੱਸਿਆ ਉਹਨੇ ਕਮ ਕਮ ਵਾਰੀ ਕੀ ਕੰਡੀਸ਼ਨ ਸੀ? ਹਾਂਜੀ ਬਾਕੀ ਆ ਥੋੜਾ ਬਹੁਤਾ ਕੰਮ ਕਰਨਾ ਬੜਾ ਮੁਸ਼ਕਲ ਲੱਗਦਾ ਸੀ ਓਕੇ ਜੀ ਹਾਂਜੀ ਕੋਣੋ ਮਤਲਬ ਜਿਵੇਂ ਦਵਾਈ ਦੇ ਨਾਲ ਹੋਣਾ ਪਰ ਸਰੀਰ ਐਕਟਿਵ ਹੋ ਗਿਆ ਨਿਜ ਮੰਨ ਲਓ ਕਿ ਥਕਾਵਟ ਹੋਈ ਵੀ ਕਿਚਨ ਤੱਕ ਵੀ ਜਾਣਾ ਔਖਾ ਲੱਗਦਾ ਘਰ ਦੇ ਅੰਦਰੋਂ ਹੀ ਹਾਂਜੀ ਹਾਂਜੀ ਓਕੇ ਜੀ ਐਨਾ ਮੁਸ਼ਕਲ ਲੱਗਦਾ ਸੀ ਹਾਂਜੀ ਜਿਵੇਂ ਹੁਣ ਤੁਸੀਂ ਨੇ ਪਹਿਲੇ 50 ਦਿਨ ਦਾ ਕੋਰਸ ਪੂਰਾ ਕਰ ਲਈ ਬੋਡੀ ਸਰਵਸ ਜੂਸ ਪੀਤੇ ਹੋ ਤੁਸੀਂ ਨੇ ਹਾਂਜੀ ਤੇ ਕਿੰਨਾ فرق ਪੈ ਗਿਆ ਤੁਹਾਨੂੰ ਥਕਾਵਟ ਦਾ ਬਹੁਤ ਜ਼ਿਆਦਾ فرق ਪੈ ਗਿਆ ਓਕੇ ਜੀ ਹੁਣ ਕੋਈ ਥਕਾਵਟ ਨਹੀਂ ਨਾ ਜੀ ਨਾ ਬਿਲਕੁਲ ਹੁਣ ਕੰਮ-ਕੰਮ ਕਰਨ ਨੂੰ ਜ਼ਕੀਮੈਂ ਪਹਿਲਾਂ ਬੈਠੇ ਰਹਿ ਹੋਣ ਬਹੁਤ ਵਧੀਆ ਜੀ ਹੋਣਾ ਹੈ ਜੇ ਕੰਮ ਕਰੀ ਜਾਈਏ ਵੀ ਕੁਛ ਨਾ ਕੁਛ ਕਰਦੇ ਰਹੀਏ ਖੜਨੂ ਦੇਲੇ ਨਹੀਂ ਕਰਦਾ ਹਾਂਜੀ ਹਾਂਜੀ ਪਹਿਲਾਂ ਐਸੀ ਜੇ ਕੋ ਆ ਵੀ ਜਾਂਦਾ ਸੀ ਜੇ ਮੇਰੇ ਕੋਲ ਆਵੇ ਨਾ ਨਾ ਮੇਰੇ ਨਾਲ ਬੋਲੇ ਮੈਂ ਚੁੱਪ ਕਰਕੇ ਪਿੱਛੇ ਮਤਲਬ ਤਾਂ ਕਰੀ ਸੀ ਲੰਮੇ ਪੈ ਜਾ ਜਾਂ ਮੈਨੂੰ ਅੰਡੇ ਨਹੀਂ ਸੀ ਰਵਾ ਵੀ ਬੋਲਣ ਨੂੰ ਜੂਏ ਨਹੀਂ ਕਰਦਾ ਮਾਣੇ ਉਦਾਸ ਜiamen ਹੋ ਰਿਆ ਸੀ ਹਾਂਜੀ ਹਾਂਜੀ ਹੁਣ ਪੂਰਾ ਖੁਸ਼ਹਾਲੀ ਚੱਲ ਰਹੀ ਹੈ ਹਾਂਜੀ ਤੇ ਬੀਪੀ ਦੀ ਜਿਹੜੀ ਗੋਲੀ ਖਾਂਦੇ ਸੀ ਭੈਣ ਜੀ 25 ਸਾਲ ਤੋਂ ਮਾਗੂਦ ਸੀ ਉਹਦਾ ਕੀ ਸਿਸਟਮ ਹੈ ਜੀ ਫੋਨ ਮਤ ਬੁਲਾਇਆ ਵੀ ਲੋਡ ਵੀ ਨਹੀਂ ਹੈਗੀ ਗੋਲੀ ਦੀ ਬਾਕੀ ਡਾਕਟਰ ਦੇ ਕਹਿ ਮਤਾਬਕ ਇਸ ਤਰ੍ਹਾਂ ਹਫਤੇ 10 ਦਿਨਾਂ ਪਿਛੋਂ ਲੈ ਵੀ ਲਈ ਦੀ ਹੈ ਮਰਗ ਜੀ ਪੱਕੀ ਲਾਈ ਹੋਈ ਗੋਲੀ ਸੀ ਅੱਛਾ ਜੀ ਮਲ ਹਫਤੇ 10 ਦਿਨਾਂ ਬਾਅਦ ਲੈਣੇ ਹੋ ਹਾਂਜੀ ਹਾਂਜੀ ਲੱਖਾਂ ਹੀ ਲੋਕਾਂ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਕੀ ਸਲਾਹ ਦੇਣਾ ਚਾਹੋਗੇ ਬਸ ਮੈਂ ਤਾਂ ਇਹ ਕਹਿੰਦੀ ਸਰੀਰ ਸਭ ਤੋਂ ਜ਼ਰੂਰੀ ਹੈ ਓਕੇ ਸਾਰੇ ਬਾਡੀ ਸਾਨੂੰ ਸਲਾਹ ਬਈ ਹਰੇਕ ਤੰਦਰੁਸਤ ਬੰਦੇ ਨੂੰ ਪੀਣਾ ਚਾਹੀਦਾ ਹੈ ਜੀ ਇੱਕ ਪੰਜੀ ਬਾਹ ਗੈਰੀ ਸੀ ਤੁਸੀਂ ਵੀ ਬਾਹ ਚ ਕੀ ਪ੍ਰੋਬਲਮ ਸੀ ਹਾਂਜੀ ਬਾਹ ਮਤਲਬ ਜਿਵੇਂ ਮੇਰੀ ਆਪ ਉੱਪਰ ਨਹੀਂ ਸੀ ਹੋ ਰਹੀ ਓਕੇ ਜਿਵੇਂ ਮਤਲਬ ਗੁੱਤ ਵੀ ਕਰਨੀ ਬੜੀ ਪ੍ਰੋਬਲਮ ਸੀ ਠੀਕ ਹੈ ਜੀ ਮੂੰਹਾਂ ਦਾ ਵਿੱਚ ਹੀ ਬਹੁਤ ਫਰਕ ਹੈ ਮੈਨੂੰ ਤਾਂ ਬਿਲਕੁਲ ਓਕੇ ਹੋ ਗਈ ਜੀ ਫਿਰ ਹਾਂ ਜੀ ਓਕੇ ਥੈਂਕ ਯੂ ਹਾਂ ਜੀ ਬਹੁਤ ਬਹੁਤ ਧੰਨਵਾਦ